ਸਤਿ ਸ਼੍ਰੀ ਅਕਾਲ ਜੀ, ਅਮਰੀਕਨ ਨਿਊਜ਼ ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਅਮਰੀਕਾ ਗ੍ਰੀਨ ਕਾਰਡ ਲਾਟਰੀ ਵਿੱਚੋਂ ਭਾਰਤ ਦੋ ਹਜ਼ਾਰ ਅਠਾਈ ਤੱਕ ਹੋਇਆ ਬਾਹਰ। ਭਾਰਤ ਨੇ ਪੰਜ ਸਾਲਾਂ ਦੇ ਵਿੱਚ ਪੰਜਾਹ ਹਜ਼ਾਰ ਤੋਂ ਵੱਧ ਇਮੀਗ੍ਰੈਂਟਸ ਭੇਜੇ ਅਮਰੀਕਾ। ਟਰੰਪ ਦੇ ਬਿਆਨ ਦੇ ਮਗਰੋਂ ਰੂਸ ਅਤੇ ਭਾਰਤ ਦਾ ਬਿਆਨ, ਸਾਡਾ ਤੇਲ ਭਾਰਤੀ ਅਰਥ ਵਿਵਸਥਾ ਦੇ ਲਈ ਬਹੁਤ ਫਾਇਦੇਮੰਦ। ਟਰੰਪ ਸਰਕਾਰ ਖਿਲਾਫ ਅਦਾਲਤ ਦੇ ਵਿੱਚ ਦਰਜ ਹੋਇਆ ਮੁਕੱਦਮਾ। ਅਮਰੀਕੀ ਵਪਾਰ ਚੈਂਬਰ ਨੇ ਐਚ ਵਨ ਬੀ ਵੀਜ਼ਾ ਦੇ ਲਈ ਨਵੀਂ ਫੀਸ ਨੂੰ ਲੈ ਕੇ ਕਰਵਾਇਆ ਮੁਕੱਦਮਾ ਦਰਜ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਅਮਰੀਕਾ ਦੇ ਵਿੱਚ ਭਾਰਤੀਆਂ ਦੇ ਲਈ ਪੀਆਰ ਦੇ ਮੌਕੇ ਹੋਰ ਘੱਟ ਹੋ ਗਏ ਨੇ, ਕਿਉਂਕਿ ਅਮਰੀਕਾ ਨੇ ਡਾਇਵਰਸਿਟੀ ਵੀਜ਼ਾ ਪ੍ਰੋਗਰਾਮ ਦੇ ਵਿੱਚੋਂ ਇੱਕ ਵਾਰ ਫਿਰ ਤੋਂ ਭਾਰਤ ਨੂੰ ਬਾਹਰ ਕਰ ਦਿੱਤਾ ਹੈ ਤੇ ਇਹ ਪਾਬੰਦੀ ਘੱਟੋ-ਘੱਟ ਦੋ ਹਜ਼ਾਰ ਅਠਾਈ ਤੱਕ ਜਾਰੀ ਰਹੇਗੀ, ਜਿਸ ਕਰਕੇ ਭਾਰਤੀਆਂ ਦੇ ਲਈ ਅਮਰੀਕਾ ਦੇ ਵਿੱਚ ਪੀਆਰ ਲੈਣੀ ਹੁਣ ਹੋਰ ਜ਼ਿਆਦਾ ਔਖੀ ਹੋ ਗਈ ਹੈ। ਭਾਰਤੀ ਨਾਗਰਿਕਾਂ ਲਈ ਅਮਰੀਕਾ ਦਾ ਡਾਇਵਰਸਿਟੀ ਵੀਜ਼ਾ ਪ੍ਰੋਗਰਾਮ, ਜਿਸ ਨੂੰ ਆਮ ਤੌਰ ਤੇ ਗ੍ਰੀਨ ਕਾਰਡ ਲਾਟਰੀ ਕਿਹਾ ਜਾਂਦਾ ਹੈ, ਤੋਂ ਬਾਹਰ ਰਹਿਣ ਦੀ ਪਾਬੰਦੀ ਘੱਟੋ-ਘੱਟ ਸਾਲ ਦੋ ਹਜ਼ਾਰ ਅਠਾਈ ਤੱਕ ਜਾਰੀ ਰਹੇਗੀ। ਇਹ ਪ੍ਰੋਗਰਾਮ ਉਹਨਾਂ ਦੇਸ਼ਾਂ ਦੇ ਨਾਗਰਿਕਾਂ ਦੇ ਲਈ ਬਣਾਇਆ ਗਿਆ ਸੀ ਜਿੱਥੇ ਤੋਂ ਅਮਰੀਕਾ ਵਿੱਚ ਇਮੀਗ੍ਰੇਸ਼ਨ ਦਰ ਬਹੁਤ ਘੱਟ ਰਹੀ ਹੈ। ਇਸ ਦਾ ਮਕਸਦ ਅਮਰੀਕੀ ਆਬਾਦੀ ਦੇ ਵਿੱਚ ਡਾਇਵਰਸਿਟੀ ਵਧਾਉਣਾ ਸੀ। ਹਰ ਸਾਲ ਲਗਭਗ ਪੰਜਾਹ ਹਜ਼ਾਰ ਡਾਇਵਰਸਿਟੀ ਵੀਜ਼ੇ ਲਾਟਰੀ ਦੇ ਰਾਹੀਂ ਦਿੱਤੇ ਜਾਂਦੇ ਨੇ, ਪਰੰਤੂ ਅਮਰੀਕੀ ਵਿਦੇਸ਼ ਮੰਤਰਾਲੇ ਦੇ ਅੰਕੜਿਆਂ ਦੇ ਅਨੁਸਾਰ ਭਾਰਤ ਨੇ ਪਿਛਲੇ ਪੰਜ ਸਾਲਾਂ ਦੇ ਵਿੱਚ ਪੰਜਾਹ ਹਜ਼ਾਰ ਤੋਂ ਵੱਧ ਇਮੀਗ੍ਰੈਂਟਸ ਅਮਰੀਕਾ ਭੇਜੇ ਨੇ, ਜੋ ਕਿ ਇਸ ਪ੍ਰੋਗਰਾਮ ਦੀ ਯੋਗਤਾ ਸੀਮਾ ਤੋਂ ਕਿਤੇ ਵੱਧ ਨੇ। ਇਸ ਕਰਕੇ ਭਾਰਤ ਆਪਣੇ ਆਪ ਹੀ ਇਸ ਯੋਜਨਾ ਤੋਂ ਅਯੋਗ ਹੋ ਜਾਂਦਾ ਹੈ। ਦੋ ਹਜ਼ਾਰ ਛੱਬੀ ਦੀ ਲਾਟਰੀ ਵਿੱਚ ਜੋ ਹੋਰ ਦੇਸ਼ ਅਯੋਗ ਐਲਾਨੇ ਗਏ ਨੇ, ਉਹਨਾਂ ਦੇ ਵਿੱਚ ਚੀਨ, ਕੈਨੇਡਾ, ਦੱਖਣੀ ਕੋਰੀਆ, ਪਾਕਿਸਤਾਨ, ਮੈਕਸੀਕੋ ਅਤੇ ਯੂਨਾਈਟਿਡ ਕਿੰਗਡਮ ਸ਼ਾਮਿਲ ਨੇ। ਇਹਨਾਂ ਦੇਸ਼ਾਂ ਦੇ ਵਿੱਚੋਂ ਹਰ ਇੱਕ ਨੇ ਪਿਛਲੇ ਸਾਲਾਂ ਦੇ ਵਿੱਚ ਅਮਰੀਕਾ ਵਿੱਚ ਵੱਡੀ ਗਿਣਤੀ ਦੇ ਵਿੱਚ ਆਪਣੇ ਇਮੀਗ੍ਰੈਂਟਸ ਭੇਜੇ ਨੇ। ਗ੍ਰੀਨ ਕਾਰਡ ਲਾਟਰੀ ਤੋਂ ਬਾਹਰ ਹੋਣ ਦੇ ਨਾਲ ਭਾਰਤੀਆਂ ਲਈ ਅਮਰੀਕਾ ਵਿੱਚ ਪਰਮਾਨੈਂਟ ਰਿਹਾਇਸ਼ ਪ੍ਰਾਪਤ ਕਰਨ ਦੇ ਰਸਤੇ ਹੋਰ ਵੀ ਘੱਟ ਹੋ ਗਏ ਨੇ। ਇਸ ਵੇਲੇ ਜ਼ਿਆਦਾਤਰ ਭਾਰਤੀ ਜਿਹੜੇ ਤਰੀਕਿਆਂ ਦੇ ਨਾਲ ਗ੍ਰੀਨ ਕਾਰਡ ਲੈਣ ਦੀ ਕੋਸ਼ਿਸ਼ ਕਰਦੇ ਨੇ, ਉਹ ਕੁਝ ਇਸ ਤਰ੍ਹਾਂ ਨੇ। ਸਭ ਤੋਂ ਪਹਿਲਾਂ employment based visa, family sponsorship, investment based immigration ਅਤੇ ਅਸਾਈਲਮ ਔਰ ਹਿਊਮੈਨਿਟੇਰੀਅਨ ਰੂਟ। ਇਹ ਕੁਝ ਉਹ ਵੀਜ਼ੇ ਨੇ ਜਿਨ੍ਹਾਂ ਦੇ ਜ਼ਰੀਏ ਭਾਰਤੀ ਉੱਥੇ ਪੱਕਾ ਹੋਣ ਦੇ ਰਾਹ ਲੱਭਦੇ ਨੇ। ਇਹ ਸਾਰੇ ਰਸਤੇ ਲੰਬੇ, ਮਹਿੰਗੇ ਅਤੇ ਕਠਿਨ ਵੀ ਨੇ, ਜਿਸ ਕਰਕੇ ਆਮ ਮੱਧ ਵਰਗੀਆਂ ਲਈ ਗ੍ਰੀਨ ਕਾਰਡ ਤੱਕ ਪਹੁੰਚ ਮੁਸ਼ਕਲ ਬਣ ਜਾਂਦੀ ਹੈ। ਭਾਰਤੀਆਂ ਦੇ ਲਈ ਇਹ ਪਾਬੰਦੀ ਉਸ ਸਮੇਂ ਆਈ ਜਦੋਂ ਅਮਰੀਕਾ ਦੇ ਵਿੱਚ ਇਮੀਗ੍ਰੇਸ਼ਨ ਨੀਤੀਆਂ ਹੋਰ ਵੀ ਸਖਤ ਹੋ ਗਈਆਂ। ਰਾਸ਼ਟਰਪਤੀ ਟਰੰਪ ਦੇ ਸ਼ਾਸਨ ਦੇ ਦੌਰਾਨ ਬਹੁਤ ਹੀ ਸਖਤ ਨਿਯਮ ਲਾਗੂ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਵਿਦਿਆਰਥੀ ਅਤੇ ਰੋਜ਼ਗਾਰ ਵੀਜ਼ਿਆਂ ਤੇ ਵਧੇਰੇ ਜਾਂਚ, ਸੋਸ਼ਲ ਮੀਡੀਆ ਪ੍ਰੋਫਾਈਲਾਂ ਦੀ ਜਾਂਚ ਸਮੇਤ ਪਿਛੋਕੜ ਖੋਜ ਦਾ ਵਿਸਤਾਰ, ਉਹਨਾਂ ਵਿਅਕਤੀਆਂ ਤੇ ਖਾਸ ਧਿਆਨ ਜੋ ਰਾਜਨੀਤਿਕ ਸਰਗਰਮੀਆਂ ਜਾਂ ਫਿਰ ਵਿਰੋਧੀ ਵਿਚਾਰਾਂ ਦੇ ਨਾਲ ਜੁੜੇ ਹੋ ਸਕਦੇ ਨੇ। ਰਾਸ਼ਟਰੀ ਸੁਰੱਖਿਆ ਤੇ ਅੱਤਵਾਦ ਵਿਰੋਧੀ ਨਿਯਮ ਤੇ ਵੀ ਵੱਧ ਜ਼ੋਰ ਦਿੱਤਾ ਜਾ ਰਿਹਾ ਹੈ। ਵਿਦੇਸ਼ ਮੰਤਰਾਲੇ ਦੇ ਹੁਕਮਾਂ ਦੇ ਅਨੁਸਾਰ ਕਾਉਂਸਲੇਟ ਅਧਿਕਾਰੀਆਂ ਨੂੰ ਵੀਜ਼ਾ ਅਰਜ਼ੀਆਂ ਦੀ ਸਮੀਖਿਆ ਕਰਦੇ ਸਮੇਂ ਹੋਰ ਜ਼ਿਆਦਾ ਵਧੇਰੇ ਸਾਵਧਾਨ ਰਹਿਣ ਦੀ ਹਦਾਇਤ ਦਿੱਤੀ ਗਈ ਹੈ, ਖਾਸ ਕਰਕੇ ਉਹਨਾਂ ਅਰਜ਼ੀਦਾਰਾਂ ਦੇ ਮਾਮਲੇ ਵਿੱਚ ਜਿਨ੍ਹਾਂ ਤੋਂ ਸੁਰੱਖਿਆ ਖਤਰੇ ਜਾਂ ਫਿਰ ਅੱਤਵਾਦੀ ਸੋਚ ਦਾ ਸੰਕੇਤ ਮਿਲਦਾ ਹੋਵੇ। ਜੇਕਰ ਗੱਲ ਭਵਿੱਖ ਦੀ ਕਰੀਏ ਤਾਂ ਅਮਰੀਕੀ ਇਮੀਗ੍ਰੇਸ਼ਨ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਭਾਰਤ ਦੀ ਯੋਗਤਾ ਦੀ ਸਮੀਖਿਆ ਦੋ ਹਜ਼ਾਰ ਅਠਾਈ ਦੇ ਵਿੱਚ ਮੁੜ ਤੋਂ ਕੀਤੀ ਜਾਵੇਗੀ, ਜਦ ਤੱਕ ਦੋ ਹਜ਼ਾਰ ਤੇਈ ਤੋਂ ਦੋ ਹਜ਼ਾਰ ਸਤਾਈ ਤੱਕ ਦੇ ਇਮੀਗ੍ਰੇਸ਼ਨ ਅੰਕੜੇ ਆ ਜਾਣਗੇ। ਜੇਕਰ ਉਸ ਸਮੇਂ ਤੱਕ ਅਮਰੀਕਾ ਵਿੱਚ ਭਾਰਤੀ ਇਮੀਗ੍ਰੇਸ਼ਨ ਦਰ ਘਟਦੀ ਹੈ ਤਾਂ ਭਾਰਤ ਦੁਬਾਰਾ ਤੋਂ ਡਾਈਵਰਸਿਟੀ ਵੀਜ਼ਾ ਪ੍ਰੋਗਰਾਮ ਦੇ ਲਈ ਯੋਗ ਹੋ ਸਕਦਾ ਹੈ। ਪਰ ਵਿਦੇਸ਼ੀ ਨੀਤੀਆਂ ਅਤੇ ਐਚ ਵਨ ਬੀ ਪ੍ਰੋਗਰਾਮ ਦੀ ਮੌਜੂਦਾ ਵਰਤੋਂ ਨੂੰ ਦੇਖਦਿਆਂ ਵਿਸ਼ਲੇਸ਼ਕ ਮੰਨਦੇ ਨੇ ਕਿ ਇਹ ਪਾਬੰਦੀ ਦੋ ਹਜ਼ਾਰ ਤੀਹ ਤੱਕ ਵੀ ਜਾਰੀ ਰਹਿ ਸਕਦੀ ਹੈ। ਜੇਕਰ ਇਸ ਸੰਬੰਧੀ ਵਿਦਵਾਨਾਂ ਦੀ ਰਾਏ ਦੀ ਗੱਲ ਕਰੀਏ ਤਾਂ ਅਮਰੀਕੀ ਇਮੀਗ੍ਰੇਸ਼ਨ ਵਿਸ਼ੇਸ਼ਗਿਆਨੀਆਂ ਦਾ ਕਹਿਣਾ ਹੈ ਕਿ ਭਾਰਤੀ ਪ੍ਰੋਫੈਸ਼ਨਲਸ ਅਮਰੀਕੀ ਟੈਕਨੋਲੋਜੀ ਸੈਕਟਰ ਦਾ ਅਟੁੱਟ ਹਿੱਸਾ ਨੇ। ਇਹ ਹਾਲਾਤ ਦਰਸਾਉਂਦੇ ਨੇ ਕਿ ਅਮਰੀਕਾ ਨੂੰ ਆਪਣੀ ਇਮੀਗ੍ਰੇਸ਼ਨ ਨੀਤੀ ਨੂੰ ਸਮੇਂ ਦੇ ਨਾਲ ਬਦਲਣ ਦੀ ਜ਼ਰੂਰਤ ਹੈ, ਤਾਂ ਜੋ ਸਕਿਲਡ ਅਤੇ ਟੈਲੈਂਟਡ ਲੋਕਾਂ ਨੂੰ ਹੋਰ ਜ਼ਿਆਦਾ ਮੋਟੀਵੇਟ ਕੀਤਾ ਜਾ ਸਕੇ। ਭਾਰਤ ਦੇ ਰੂਸ ਤੋਂ ਤੇਲ ਖਰੀਦਣ ਦੇ ਮਾਮਲੇ ਦੇ ਵਿੱਚ ਰਾਸ਼ਟਰਪਤੀ ਟਰੰਪ ਦੇ ਵੱਲੋਂ ਪਿਛਲੇ ਦਿਨੀ ਇਹ ਬਿਆਨ ਦਿੱਤਾ ਗਿਆ ਸੀ ਕਿ ਪ੍ਰਧਾਨ ਮੰਤਰੀ ਮੋਦੀ ਨੇ ਰੂਸ ਤੋਂ ਤੇਲ ਨਾ ਖਰੀਦਣ ਦੀ ਗੱਲ ਮੰਨ ਲਈ ਹੈ, ਪਰ ਹੁਣ ਇਸ ਤੋਂ ਬਾਅਦ ਵੀ ਕਾਫੀ ਉਥਲ-ਪੁਥਲ ਮੱਚੀ ਹੋਈ ਹੈ, ਕਿਉਂਕਿ ਭਾਰਤ ਨੇ ਅਜਿਹਾ ਕੋਈ ਵੀ ਬਿਆਨ ਨਹੀਂ ਦਿੱਤਾ, ਜਿਸ ਦੀ ਪੁਸ਼ਟੀ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਕੀਤੀ ਹੈ। ਕੁਝ ਸਮਾਂ ਪਹਿਲਾਂ ਹੀ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਵੱਡਾ ਬਿਆਨ ਦਿੰਦੇ ਹੋਏ ਕਿਹਾ ਸੀ ਕਿ ਉਹਨਾਂ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਰੂਸ ਤੋਂ ਤੇਲ ਨਾ ਖਰੀਦਣ ਦੀ ਗੱਲ ਮੰਨ ਲਈ ਹੈ। ਉਹਨਾਂ ਦੇ ਇਸ ਬਿਆਨ ਦੇ ਮਗਰੋਂ ਵੱਡੀ ਉਥਲ-ਪੁਥਲ ਮਚ ਗਈ ਹੈ। ਅਮਰੀਕੀ ਰਾਸ਼ਟਰਪਤੀ ਟਰੰਪ ਨੇ ਇਸ ਦਾਅਵੇ ਦਾ ਜਵਾਬ ਦਿੰਦਿਆਂ ਰੂਸ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਰੂਸੀ ਤੇਲ ਭਾਰਤੀ ਅਰਥ ਵਿਵਸਥਾ ਦੇ ਲਈ ਬਹੁਤ ਹੀ ਲਾਭਦਾਇਕ ਹੈ, ਪਰ ਮਾਸਕੋ ਅਮਰੀਕਾ ਤੇ ਭਾਰਤ ਦੇ ਮਾਮਲਿਆਂ ਵਿੱਚ ਦਖਲ ਨਹੀਂ ਦੇਵੇਗਾ। ਭਾਰਤ ਵਿੱਚ ਰੂਸੀ ਰਾਜਦੂਤ ਡੈਨਿਸ ਨੇ ਇਸ ਮਾਮਲੇ ਤੇ ਪ੍ਰਤੀਕਿਰਿਆ ਦਿੰਦਿਆਂ ਕਿਹਾ, ਭਾਰਤ ਅਤੇ ਅਮਰੀਕਾ ਆਪਣੇ ਫੈਸਲਿਆਂ ਲਈ ਆਜ਼ਾਦ ਨੇ ਅਤੇ ਅਸੀਂ ਉਹਨਾਂ ਦੇ ਮੁੱਦਿਆਂ ਦੇ ਵਿੱਚ ਦਖਲ ਨਹੀਂ ਦਿੰਦੇ। ਸਾਡੀ ਤੇਲ ਸਪਲਾਈ ਭਾਰਤੀ ਅਰਥ ਵਿਵਸਥਾ ਅਤੇ ਭਾਰਤੀ ਲੋਕਾਂ ਦੀ ਭਲਾਈ ਦੇ ਲਈ ਬਹੁਤ ਲਾਭਦਾਇਕ ਹੈ। ਇਸ ਤੋਂ ਪਹਿਲਾਂ ਵਾਈਟ ਹਾਊਸ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਟਰੰਪ ਨੇ ਦਾਅਵਾ ਕੀਤਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਭਾਰਤ ਰੂਸ ਤੋਂ ਤੇਲ ਖਰੀਦਣਾ ਬੰਦ ਕਰ ਦੇਵੇਗਾ। ਟਰੰਪ ਨੇ ਕਿਹਾ ਸੀ ਕਿ ਉਹ ਇਸ ਗੱਲ ਤੋਂ ਖੁਸ਼ ਨਹੀਂ ਸਨ ਕਿ ਭਾਰਤ ਰੂਸ ਤੋਂ ਤੇਲ ਖਰੀਦੇ। ਇਸ ਦੌਰਾਨ ਨਵੀਂ ਦਿੱਲੀ ਨੇ ਇਸ ਮਾਮਲੇ ਤੇ ਆਪਣਾ ਸਟੈਂਡ ਦ੍ਰਿੜਤਾ ਦੇ ਨਾਲ ਦੁਹਰਾਇਆ। ਵਿਦੇਸ਼ ਮੰਤਰੀ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਅਸਥਿਰ ਊਰਜਾ ਦੇ ਦ੍ਰਿਸ਼ ਵਿੱਚ ਭਾਰਤੀ ਖਪਤਕਾਰਾਂ ਦੇ ਹਿੱਤਾਂ ਦੀ ਰਾਖੀ ਕਰਨਾ ਸਰਕਾਰ ਦੀ ਨਿਰੰਤਰ ਤਰਜੀਹ ਹੈ। ਉਹਨਾਂ ਸਪਸ਼ਟ ਕੀਤਾ ਕਿ ਭਾਰਤ ਦੀਆਂ ਊਰਜਾ ਦਰਾਮਦ ਨੀਤੀਆਂ ਪੂਰੀ ਤਰ੍ਹਾਂ ਨਾਲ ਉਦੇਸ਼ ਦੁਆਰਾ ਨਿਰਦੇਸ਼ਿਤ ਨੇ। ਇਹ ਵੀ ਦੱਸਿਆ ਗਿਆ ਕਿ ਭਾਰਤ ਤੇਲ ਅਤੇ ਗੈਸ ਦਾ ਇੱਕ ਮਹੱਤਵਪੂਰਨ ਦਰਾਮਦਕਾਰ ਵੀ ਹੈ। ਉਹਨਾਂ ਕਿਹਾ ਕਿ ਉਹ ਬਾਜ਼ਾਰ ਦੀਆਂ ਸਥਿਤੀਆਂ ਨੂੰ ਪੂਰਾ ਕਰਨ ਦੇ ਲਈ ਊਰਜਾ ਸਰੋਤਾਂ ਨੂੰ ਹੋਰ ਵਧਾ ਰਹੇ ਨੇ। ਵਿਦੇਸ਼ ਮੰਤਰਾਲੇ ਦੇ ਬੁਲਾਰੇ ਜੈਸਵਾਲ ਨੇ ਟਰੰਪ ਦੀਆਂ ਟਿੱਪਣੀਆਂ ਤੇ ਪ੍ਰਤੀਕਿਰਿਆ ਦਿੱਤੀ। ਉਹਨਾਂ ਨੇ ਇਸ ਮੌਕੇ ਇਹ ਵੀ ਕਿਹਾ ਕਿ ਭਾਰਤ ਦੀਆਂ ਦਰਾਮਦ ਨੀਤੀਆਂ ਪੂਰੀ ਤਰ੍ਹਾਂ ਨਾਲ ਇਸ ਉਦੇਸ਼ ਤੇ ਨਿਰਧਾਰਤ ਕਰਦੀਆਂ ਕਿ ਉਹ ਸਥਿਰ ਊਰਜਾ ਕੀਮਤਾਂ ਤੇ ਸੁਰੱਖਿਆ ਸਪਲਾਈ ਯਕੀਨੀ ਬਣਾਉਣਾ ਸਾਡੀ ਊਰਜਾ ਨੀਤੀ ਦੇ ਦੋਹਰੇ ਟੀਚੇ ਨੇ। ਉਹਨਾਂ ਇਹ ਵੀ ਨੋਟ ਕੀਤਾ ਕਿ ਭਾਰਤ ਤੇਲ ਅਤੇ ਗੈਸ ਦੇ ਲਈ ਇੱਕ ਮਹੱਤਵਪੂਰਨ ਦਰਾਮਦਕਾਰ ਹੈ ਅਤੇ ਉਹਨਾਂ ਇਹ ਵੀ ਦੱਸਿਆ ਕਿ ਭਾਰਤ ਅਮਰੀਕਾ ਦੇ ਨਾਲ ਵੀ ਦੁਵੱਲੇ ਊਰਜਾ ਸਬੰਧਾਂ ਨੂੰ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਅਤੇ ਪਿਛਲੇ ਦਹਾਕੇ ਦੇ ਵਿੱਚ ਇਸ ਤੇ ਸਥਿਰਤਾ ਦੇ ਨਾਲ ਅੱਗੇ ਵੀ ਵਧਿਆ ਗਿਆ ਹੈ। ਉਹਨਾਂ ਕਿਹਾ ਕਿ ਮੌਜੂਦਾ ਪ੍ਰਸ਼ਾਸਨ ਨੇ ਭਾਰਤ ਦੇ ਨਾਲ ਊਰਜਾ ਸਹਿਯੋਗ ਨੂੰ ਹੋਰ ਡੂੰਘਾ ਕਰਨ ਦੇ ਵਿੱਚ ਦਿਲਚਸਪੀ ਦਿਖਾਈ ਹੈ ਅਤੇ ਇਸ ਸੰਬੰਧੀ ਚਰਚਾਵਾਂ ਵੀ ਲਗਾਤਾਰ ਜਾਰੀ ਨੇ। ਵਾਸ਼ਿੰਗਟਨ ਦੇ ਵਿੱਚ ਬੁੱਧਵਾਰ ਨੂੰ ਟਰੰਪ ਨੇ ਇਸ ਸੰਬੰਧਿਤ ਬਿਆਨ ਦਿੱਤਾ ਸੀ ਕਿ ਉਹਨਾਂ ਨੂੰ ਭਰੋਸਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਰੂਸ ਦੇ ਨਾਲ ਅੱਗੇ ਆਉਣ ਵਾਲੇ ਸਮੇਂ 'ਚ ਅਜਿਹੀ ਕੋਈ ਡੀਲ ਨਹੀਂ ਕਰਨਗੇ। ਪਰ ਹੁਣ ਟਰੰਪ ਦੇ ਉਸ ਦਾਅਵੇ ਨੂੰ ਝਟਕਾ ਲੱਗਿਆ, ਕਿਉਂਕਿ ਭਾਰਤ ਨੇ ਇਸ ਚੀਜ਼ ਦੇ ਲਈ ਇਨਕਾਰ ਨਹੀਂ ਕੀਤਾ ਕਿ ਉਹ ਰੂਸ ਤੋਂ ਤੇਲ ਖਰੀਦਣਗੇ ਜਾਂ ਨਹੀਂ। ਵਾਸ਼ਿੰਗਟਨ ਦਾ ਲੰਮੇ ਸਮੇਂ ਤੋਂ ਇਹੀ ਮੰਨਣਾ ਹੈ ਕਿ ਰੂਸੀ ਕੱਚੇ ਤੇਲ ਦੀ ਖਰੀਦ ਰਾਹੀਂ ਭਾਰਤ ਪੁਤਿਨ ਨੂੰ ਜੰਗ ਦੇ ਲਈ ਵਿੱਤੀ ਸਹਾਇਤਾ ਪ੍ਰਦਾਨ ਕਰਨ ਵਿੱਚ ਮਦਦ ਕਰ ਰਿਹਾ ਹੈ। ਪੱਛਮੀ ਪਾਬੰਦੀਆਂ ਦੇ ਬਾਵਜੂਦ ਰੂਸ ਤੋਂ ਪੈਟਰੋਲੀਅਮ ਉਤਪਾਦਾਂ ਦੀ ਭਾਰਤ ਦੀ ਲਾਗਤ ਖਰੀਦ ਨੇ ਨਵੀਂ ਦਿੱਲੀ ਅਤੇ ਵਾਸ਼ਿੰਗਟਨ ਦੇ ਵਿਚਾਲੇ ਸਬੰਧਾਂ ਦੇ ਵਿੱਚ ਮੁੜ ਤੋਂ ਕੁੜੱਤਣ ਵੀ ਪੈਦਾ ਕੀਤੀ ਸੀ। ਇਸ ਤੋਂ ਇਲਾਵਾ ਟਰੰਪ ਨੇ ਭਾਰਤੀ ਵਸਤੂਆਂ ਤੇ ਟੈਰਿਫ ਵੀ ਦੁੱਗਣੇ ਕੀਤੇ ਸਨ, ਜਿਸ ਤੋਂ ਬਾਅਦ ਇਹ ਕੁੜੱਤਣ ਹੋਰ ਵੀ ਜ਼ਿਆਦਾ ਵੱਧ ਗਈ ਸੀ। ਹੁਣ ਦੇਖਣਾ ਇਹ ਹੋਏਗਾ ਕਿ ਰੂਸ ਤੋਂ ਖਰੀਦੇ ਜਾ ਰਹੇ ਤੇਲ ਦੇ ਮਾਮਲੇ ਵਿੱਚ ਆਖਿਰਕਾਰ ਅਮਰੀਕਾ ਭਾਰਤ ਦੇ ਨਾਲ ਕਿਸ ਤਰ੍ਹਾਂ ਦੇ ਸਬੰਧਾਂ ਬਾਰੇ ਸੋਚ ਸਕਦਾ ਹੈ। ਸਕਿਲਡ ਲੋਕਾਂ ਦੇ ਲਈ ਅਮਰੀਕਾ ਵੱਲੋਂ ਜਾਰੀ ਕੀਤਾ ਜਾਂਦਾ ਐਚ ਵਨ ਬੀ ਵੀਜ਼ਾ, ਜਿਸ ਦੀ ਫੀਸ ਪਿਛਲੇ ਦਿਨੀ ਵਧਾਈ ਗਈ ਸੀ, ਉਸ ਨੂੰ ਲੈ ਕੇ ਟਰੰਪ ਸਰਕਾਰ ਦੇ ਖਿਲਾਫ ਅਦਾਲਤ ਦੇ ਵਿੱਚ ਮੁਕੱਦਮਾ ਦਰਜ ਹੋ ਚੁੱਕਿਆ ਹੈ, ਜੋ ਕਿ ਅਮਰੀਕਾ ਦੇ ਵਪਾਰ ਚੈਂਬਰ ਦੇ ਵੱਲੋਂ ਦਰਜ ਕਰਵਾਇਆ ਗਿਆ, ਜਿਸ ਤੋਂ ਬਾਅਦ ਹੁਣ ਅਮਰੀਕੀ ਸਰਕਾਰ ਨੂੰ ਕੋਰਟ ਦੇ ਵਿੱਚ ਇਸ ਦਾ ਜਵਾਬ ਦੇਣਾ ਹੋਵੇਗਾ। ਅਮਰੀਕਾ ਦੇ ਵਪਾਰ ਚੈਂਬਰ ਨੇ ਟਰੰਪ ਪ੍ਰਸ਼ਾਸਨ ਦੇ ਖਿਲਾਫ ਅਦਾਲਤ ਦੇ ਵਿੱਚ ਮੁਕੱਦਮਾ ਦਰਜ ਕਰਦਿਆਂ ਐਚ ਵਨ ਬੀ ਵੀਜ਼ਾ ਦੇ ਲਈ ਇੱਕ ਲੱਖ ਦੀ ਨਵੀਂ ਸਾਲਾਨਾ ਫੀਸ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਹੈ। ਚੈਂਬਰ ਦਾ ਕਹਿਣਾ ਹੈ ਕਿ ਇਹ ਫੀਸ ਕਾਨੂੰਨੀ ਹੱਦਾਂ ਤੋਂ ਪਰੇ ਹੈ ਅਤੇ ਇਸ ਨਾਲ ਅਮਰੀਕੀ ਵਪਾਰਾਂ ਨੂੰ ਵੱਡਾ ਨੁਕਸਾਨ ਹੋਵੇਗਾ। ਇਹ ਮੁਕੱਦਮਾ ਫੈਡਰਲ ਅਦਾਲਤ ਵਾਸ਼ਿੰਗਟਨ ਡੀਸੀ ਦੇ ਵਿੱਚ ਦਾਖਲ ਕੀਤਾ ਗਿਆ, ਜਿਸ ਵਿੱਚ ਗ੍ਰਹਿ ਸੁਰੱਖਿਆ ਵਿਭਾਗ, ਵਿਦੇਸ਼ ਮੰਤਰਾਲਾ ਅਤੇ ਉਹਨਾਂ ਦੇ ਮੰਤਰੀਆਂ ਨੂੰ ਵੀ ਨਾਮਜ਼ਦ ਕੀਤਾ ਗਿਆ। ਮੁਕੱਦਮੇ ਦੇ ਵਿੱਚ ਅਦਾਲਤ ਨੂੰ ਬੇਨਤੀ ਕੀਤੀ ਗਈ ਹੈ ਕਿ ਸਰਕਾਰ ਨੂੰ ਇਸ ਫੀਸ ਨੂੰ ਲਾਗੂ ਕਰਨ ਤੋਂ ਰੋਕਿਆ ਜਾਵੇ। ਟਰੰਪ ਪ੍ਰਸ਼ਾਸਨ ਨੇ ਪਿਛਲੇ ਮਹੀਨੇ ਇਹ ਫੀਸ ਲਾਗੂ ਕਰਨ ਦਾ ਐਲਾਨ ਕੀਤਾ ਸੀ। ਸਰਕਾਰ ਦਾ ਕਹਿਣਾ ਹੈ ਕਿ ਬਹੁਤ ਸਾਰੇ ਅਮਰੀਕੀ ਨੌਕਰੀਆਂ ਵਿਦੇਸ਼ੀ ਅਤੇ ਸਸਤੇ ਕਰਮਚਾਰੀਆਂ ਨਾਲ ਭਰੀਆਂ ਜਾ ਰਹੀਆਂ ਨੇ। ਵਾਈਟ ਹਾਊਸ ਨੇ ਸਪਸ਼ਟ ਕੀਤਾ ਕਿ ਇਹ ਫੀਸ ਸਿਰਫ ਨਵੇਂ ਵੀਜ਼ਾ ਅਰਜ਼ੀਆਂ ਤੇ ਲਾਗੂ ਹੋਵੇਗੀ, ਜਦਕਿ ਮੌਜੂਦਾ ਵੀਜ਼ਾ ਧਾਰਕਾਂ ਤੇ ਨਹੀਂ। H ਇੱਕ B visa programme ਦੇ ਤਹਿਤ ਅਮਰੀਕੀ ਕੰਪਨੀਆਂ ਉੱਚ ਚੋਟੀ ਦੇ ਵਿਦੇਸ਼ੀ ਕਰਮਚਾਰੀਆਂ ਨੂੰ ਭਰਤੀ ਕਰਦੀਆਂ ਨੇ, ਖਾਸ ਤੌਰ ਤੇ ਟੈਕਨੋਲੋਜੀ ਅਤੇ ਇੰਜੀਨੀਅਰਿੰਗ ਖੇਤਰਾਂ ਦੇ ਵਿੱਚ। ਐਮਾਜ਼ੋਨ, ਮਾਈਕਰੋਸਾਫਟ, ਐਪਲ, ਗੂਗਲ ਵਰਗੀਆਂ ਕੰਪਨੀਆਂ ਇਸ ਪ੍ਰੋਗਰਾਮ ਦੀਆਂ ਸਭ ਤੋਂ ਵੱਡੀਆਂ ਵਰਤੋਂਕਾਰ ਨੇ। ਲਗਭਗ ਪਚੱਤਰ ਫੀਸਦੀ ਵੀਜ਼ੇ ਭਾਰਤ ਦੇ ਕਰਮਚਾਰੀਆਂ ਨੂੰ ਜਾਰੀ ਕੀਤੇ ਜਾਂਦੇ ਨੇ। ਇਸ ਸਾਲ ਐਮਾਜ਼ੋਨ ਨੂੰ ਦਸ ਹਜ਼ਾਰ ਤੋਂ ਵੱਧ ਐਚ ਇੱਕ ਬੀ ਵੀਜ਼ੇ ਮਿਲੇ, ਜੋ ਕਿ ਸਭ ਤੋਂ ਵੱਧ ਨੇ। ਟਰੰਪ ਸਰਕਾਰ ਦੇ ਹੁਕਮ ਤੋਂ ਪਹਿਲਾਂ ਇਹ ਐਚ ਇੱਕ ਬੀ ਵੀਜ਼ਾ ਅਰਜ਼ੀ ਦੀ ਲਾਗਤ ਛੱਤੀ ਸੌ ਡਾਲਰ ਤੋਂ ਵੀ ਘੱਟ ਹੁੰਦੀ ਸੀ। ਚੈਂਬਰ ਦਾ ਕਹਿਣਾ ਹੈ ਕਿ ਨਵੀਂ ਇੱਕ ਲੱਖ ਡਾਲਰ ਫੀਸ ਇਮੀਗ੍ਰੇਸ਼ਨ ਕਾਨੂੰਨਾਂ ਦੀ ਉਲੰਘਣਾ ਕਰਦੀ ਹੈ, ਜਿਨ੍ਹਾਂ ਦੇ ਅਨੁਸਾਰ ਫੀਸਾਂ ਸਰਕਾਰ ਦੇ ਪ੍ਰਬੰਧਕੀ ਖਰਚੇ ਦੇ ਆਧਾਰ ਤੇ ਹੋਣੀਆਂ ਚਾਹੀਦੀਆਂ ਨੇ, ਨਾ ਕਿ ਵਪਾਰ ਦੇ ਉੱਤੇ ਬੋਝ ਲਈ। ਰਾਸ਼ਟਰਪਤੀ ਕੋਲ ਵਿਦੇਸ਼ੀ ਨਾਗਰਿਕਾਂ ਦੀ ਅਮਰੀਕਾ ਦੇ ਵਿੱਚ ਦਾਖਲਾ ਪ੍ਰਕਿਰਿਆ ਉੱਤੇ ਖਾਸ ਅਧਿਕਾਰ ਨੇ, ਪਰ ਇਹ ਅਧਿਕਾਰ ਕਾਨੂੰਨੀ ਸੀਮਾਵਾਂ ਦੇ ਨਾਲ ਬੱਝੇ ਹੋਏ ਹਨ ਅਤੇ ਕਾਂਗਰਸ ਦੁਆਰਾ ਬਣਾਏ ਕਾਨੂੰਨਾਂ ਨਾਲ ਟਕਰਾ ਨਹੀਂ ਸਕਦੇ। ਚੈਂਬਰ ਦਾ ਦਾਅਵਾ ਹੈ ਕਿ ਇਹ ਫੀਸ ਲਾਗੂ ਹੋਣ ਨਾਲ ਅਮਰੀਕੀ ਵਪਾਰਾਂ ਨੂੰ ਮਜ਼ਦੂਰੀ ਲਾਗਤ ਵਧਾਉਣੀ ਪਵੇਗੀ ਜਾਂ ਉਹਨਾਂ ਨੂੰ ਉੱਚ ਕੋਟੀ ਦੇ ਕਰਮਚਾਰੀਆਂ ਦੀ ਭਰਤੀ ਘਟਾਉਣੀ ਪਵੇਗੀ। ਨਵੀਂ ਫੀਸ ਇੱਕ ਸਾਲ ਦੇ ਲਈ ਲਾਗੂ ਰਹੇਗੀ, ਪਰ ਸਰਕਾਰ ਦੇ ਫੈਸਲੇ ਨਾਲ ਇਸ ਨੂੰ ਰਾਸ਼ਟਰੀ ਹਿੱਤ ਦੇ ਨਾਂ ਤੇ ਵਧਾਇਆ ਵੀ ਜਾ ਸਕਦਾ ਹੈ। ਐਚ ਇੱਕ ਬੀ ਪ੍ਰੋਗਰਾਮ ਦੇ ਆਲੋਚਕਾਂ ਦਾ ਕਹਿਣਾ ਹੈ ਕਿ ਇਹ ਵੀਜ਼ੇ ਅਕਸਰ ਐਂਟਰੀ ਲੈਵਲ ਅਹੁਦਿਆਂ ਲਈ ਜਾਰੀ ਕੀਤੇ ਜਾਂਦੇ ਨੇ, ਜਦਕਿ ਪ੍ਰੋਗਰਾਮ ਦਾ ਮਕਸਦ ਵਿਸ਼ੇਸ਼ ਕੁਸ਼ਲਤਾਵਾਂ ਵਾਲੇ ਕਰਮਚਾਰੀ ਭਰਤੀ ਕਰਨਾ ਸੀ। ਸਮਰਥਕਾਂ ਦਾ ਕਹਿਣਾ ਹੈ ਕਿ ਪ੍ਰੋਗਰਾਮ ਅਮਰੀਕਾ ਦੀ ਨਵੀਂ ਸੋਚ ਅਤੇ ਤਕਨੀਕੀ ਵਿਕਾਸ ਦੇ ਲਈ ਜ਼ਰੂਰੀ ਵੀ ਹੈ। ਪਿਛਲੇ ਕੁਝ ਸਮੇਂ ਤੋਂ ਅਮਰੀਕਾ ਦੇ ਚੱਲ ਰਹੇ ਸ਼ਟਡਾਊਨ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਚੰਗੀ ਖਬਰ ਸਾਹਮਣੇ ਨਹੀਂ ਆਈ, ਕਿਉਂਕਿ ਦੇਸ਼ ਦੇ ਰਾਸ਼ਟਰਪਤੀ ਟਰੰਪ ਇਸ ਸ਼ਟਡਾਊਨ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਦੇ ਵਿੱਚ ਬਹੁਤ ਹੀ ਘੱਟ ਰੁਚੀ ਵਿਖਾ ਰਹੇ ਨੇ, ਜਿਸ ਕਰਕੇ ਵਿਰੋਧੀ ਪਾਰਟੀਆਂ ਲਗਾਤਾਰ ਉਹਨਾਂ ਤੇ ਜ਼ੋਰ ਪਾ ਰਹੀਆਂ ਨੇ। ਪਰ ਕਿਹਾ ਜਾ ਰਿਹਾ ਹੈ ਕਿ ਟਰੰਪ ਦੇ ਸਿੱਧੇ ਦਖਲ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ ਹੋ ਸਕਦਾ। ਅਮਰੀਕੀ ਰਾਸ਼ਟਰਪਤੀ ਟਰੰਪ ਸਰਕਾਰੀ ਸ਼ਟਡਾਊਨ ਨੂੰ ਖਤਮ ਕਰਨ ਲਈ ਸਮਝੌਤੇ ਤੇ ਪਹੁੰਚਣ ਦੀਆਂ ਕੋਸ਼ਿਸ਼ਾਂ ਵਿੱਚ ਬਹੁਤ ਘੱਟ ਰੁਚੀ ਵਿਖਾ ਰਹੇ ਨੇ, ਜਦਕਿ ਡੈਮੋਕ੍ਰੈਟਿਕ ਪਾਰਟੀ ਜ਼ੋਰ ਦੇ ਕੇ ਕਹਿੰਦੀ ਹੈ ਕਿ ਜਦੋਂ ਤੱਕ ਉਹ ਸਿੱਧੇ ਦਖਲ ਨਹੀਂ ਦਿੰਦੇ, ਕੋਈ ਵੀ ਹੱਲ ਸੰਭਵ ਨਹੀਂ ਹੈ। ਸਥਿਤੀ ਤਿੰਨ ਹਫ਼ਤਿਆਂ ਤੋਂ ਲਗਾਤਾਰ ਸਥਿਰ ਹੈ, ਕਾਂਗਰਸ ਠੱਪ ਹੈ ਅਤੇ ਸੈਨੇਟ ਵਿੱਚ ਕੋਈ ਵਿਕਾਸ ਨਹੀਂ ਹੋਇਆ। ਇੱਕ ਮਹੀਨੇ ਤੋਂ ਸਦਨ ਦਾ ਸੈਸ਼ਨ ਨਹੀਂ ਹੋਇਆ ਤੇ ਵਿਕਾਸ ਦੀ ਘਾਟ ਤੋਂ ਨਿਰਾਸ਼ ਕਾਨੂੰਨ ਸਾਜ਼ ਵੀਰਵਾਰ ਨੂੰ ਵਾਸ਼ਿੰਗਟਨ ਛੱਡ ਗਏ। ਰਿਪਬਲਿਕਨ ਨੇਤਾ ਥੋੜੇ ਸਮੇਂ ਦੇ ਫੰਡਿੰਗ ਬਿੱਲ ਪਾਸ ਹੋਣ ਤੱਕ ਗੱਲਬਾਤ ਕਰਨ ਤੋਂ ਇਨਕਾਰ ਕਰ ਰਹੇ ਨੇ, ਜਦਕਿ ਡੈਮੋਕ੍ਰੈਟਿਕ ਸਿਹਤ ਬੀਮਾ ਸਬਸਿਡੀਆਂ ਤੇ ਭਰੋਸਾ ਚਾਹੁੰਦੇ ਨੇ। ਟਰੰਪ ਇਸ ਸਮੇਂ ਪਾਸੇ ਰਹਿ ਰਹੇ ਨੇ। ਇਜ਼ਰਾਈਲ ਹਮਾਸ ਜੰਗਬੰਦੀ ਅਤੇ ਯੂਕਰੇਨ ਰੂਸ ਯੁੱਧ ਵਰਗੇ ਹੋਰ ਮੁੱਦਿਆਂ ਤੇ ਉਹਨਾਂ ਦਾ ਧਿਆਨ ਕੇਂਦਰਿਤ ਹੈ। ਇਸ ਦੌਰਾਨ ਉਹਨਾਂ ਦੇ ਪ੍ਰਸ਼ਾਸਨ ਨੇ ਸ਼ਟਡਾਊਨ ਦੇ ਲਈ ਇੱਕ ਅਸਧਾਰਨ ਪਹੁੰਚ ਦੀ ਯੋਜਨਾ ਬਣਾਈ। ਫੌਜਾਂ ਨੂੰ ਭੁਗਤਾਨ ਕਰਨਾ ਜਾਰੀ ਰੱਖਦੇ ਹੋਏ ਹੋਰ ਸਰਕਾਰੀ ਕਰਮਚਾਰੀਆਂ ਦੀ ਛਾਂਟੀ ਕੀਤੀ ਗਈ ਹੈ। ਇਹਨਾਂ ਉਪਾਵਾਂ ਨੂੰ ਅਦਾਲਤ ਦੇ ਵਿੱਚ ਵੀ ਚੁਣੌਤੀ ਦਿੱਤੀ ਗਈ ਹੈ। ਡੈਮੋਕ੍ਰੇਟਿਵ ਨੇਤਾਵਾਂ ਚੱਕ ਸ਼ੂਮਰ ਅਤੇ ਹਕੀਮ ਜੈਫਰੀਜ਼ ਨੇ ਕਿਹਾ ਕਿ ਰਿਪਬਲਿਕਨ ਗੰਭੀਰਤਾ ਦੇ ਨਾਲ ਗੱਲਬਾਤ ਨਹੀਂ ਕਰ ਰਹੇ, ਜਦਕਿ ਬਰਨੀ ਸੈਂਡਰਸ ਅਤੇ ਅਲੈਗਜ਼ੈਂਡਰੀਆ ਓਕਾਸੀਓ ਕੋਰਟੇਜ਼ ਨੇ ਟਰੰਪ ਦੇ ਸਿੱਧੇ ਦਖਲ ਦੀ ਮੰਗ ਕੀਤੀ ਹੈ। ਹਾਲਾਂਕਿ ਰਿਪਬਲਿਕਨ ਲੀਡਰਸ਼ਿਪ ਨਹੀਂ ਚਾਹੁੰਦੀ ਕਿ ਟਰੰਪ ਦਖਲ ਦੇਣ ਤਾਂ ਜੋ ਡੈਮੋਕ੍ਰੈਟਿਕ ਭਵਿੱਖ ਲਈ ਕੋਈ ਮਿਸਾਲ ਨਾ ਕਾਇਮ ਕਰ ਲੈਣ। ਟਰੰਪ ਨੇ ਵੀ ਇਸੇ ਤਰ੍ਹਾਂ ਦਾ ਰੁਖ ਅਪਣਾਇਆ ਤੇ ਸੰਕੇਤ ਦਿੱਤਾ ਕਿ ਉਹ ਫਿਲਹਾਲ ਨਿੱਜੀ ਤੌਰ ਤੇ ਕੋਈ ਕਾਰਵਾਈ ਨਹੀਂ ਕਰਨਗੇ। ਰੂਸ ਯੂਕਰੇਨ ਦੇ ਵਿੱਚ ਚੱਲ ਰਹੀ ਜੰਗ ਨੂੰ ਖਤਮ ਕਰਵਾਉਣ ਦੇ ਲਈ ਰਾਸ਼ਟਰਪਤੀ ਟਰੰਪ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ, ਜਿਸ ਦੇ ਸਬੰਧ ਦੇ ਵਿੱਚ ਉਹਨਾਂ ਦੇ ਵੱਲੋਂ ਰਾਸ਼ਟਰਪਤੀ ਪੁਤਿਨ ਦੇ ਨਾਲ ਫੋਨ ਤੇ ਗੱਲਬਾਤ ਵੀ ਕੀਤੀ ਗਈ ਅਤੇ ਇਸ ਜੰਗ ਨੂੰ ਖਤਮ ਕਰਨ ਦੇ ਲਈ ਇੱਕ ਮੀਟਿੰਗ ਦਾ ਪ੍ਰਸਤਾਵ ਵੀ ਰੱਖਿਆ ਗਿਆ, ਜਿਸ ਦੇ ਲਈ ਪੁਤਿਨ ਨੇ ਉਹਨਾਂ ਦਾ ਖਾਸ ਤੌਰ ਤੇ ਧੰਨਵਾਦ ਕੀਤਾ ਹੈ। ਸੰਯੁਕਤ ਰਾਜ ਦੇ ਰਾਸ਼ਟਰਪਤੀ ਟਰੰਪ ਨੇ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਨਾਲ ਟੈਲੀਫੋਨ ਤੇ ਗੱਲਬਾਤ ਕੀਤੀ, ਜਿਸ ਨੂੰ ਉਹਨਾਂ ਨੇ ਬਹੁਤ ਹੀ ਲਾਭਕਾਰੀ ਦੱਸਿਆ। ਇਸ ਗੱਲਬਾਤ ਦੇ ਦੌਰਾਨ ਰਾਸ਼ਟਰਪਤੀ ਪੁਤਿਨ ਨੇ ਮੱਧ ਪੂਰਬ ਵਿੱਚ ਸ਼ਾਂਤੀ ਦੀ ਮਹਾਨ ਪ੍ਰਾਪਤੀ ਦੇ ਲਈ ਅਮਰੀਕਾ ਅਤੇ ਰਾਸ਼ਟਰਪਤੀ ਨੂੰ ਵਧਾਈ ਦਿੱਤੀ। ਪੁਤਿਨ ਨੇ ਕਿਹਾ ਕਿ ਇਸ ਸ਼ਾਂਤੀ ਦਾ ਸੁਪਨਾ ਸਦੀਆਂ ਤੋਂ ਵੇਖਿਆ ਜਾ ਰਿਹਾ ਸੀ। ਅਮਰੀਕੀ ਰਾਸ਼ਟਰਪਤੀ ਦਾ ਮੰਨਣਾ ਹੈ ਕਿ ਮੱਧ ਪੂਰਬ ਦੀ ਇਹ ਸਫਲਤਾ ਰੂਸ ਯੂਕਰੇਨ ਦੇ ਨਾਲ ਚੱਲ ਰਹੀ ਜੰਗ ਨੂੰ ਖਤਮ ਕਰਨ ਦੇ ਲਈ ਗੱਲਬਾਤ ਵਿੱਚ ਸਹਾਇਤਾ ਕਰੇਗੀ। ਨੇਤਾਵਾਂ ਨੇ ਇੱਕ ਮਹੱਤਵਪੂਰਨ ਸਮਝੌਤਾ ਕੀਤਾ ਕਿ ਅਗਲੇ ਹਫ਼ਤੇ ਉਹਨਾਂ ਦੇ ਉੱਚ ਪੱਧਰੀ ਸਲਾਹਕਾਰਾਂ ਦੀ ਇੱਕ ਮੀਟਿੰਗ ਹੋਵੇਗੀ। ਇਸ ਸ਼ੁਰੂਆਤੀ ਮੀਟਿੰਗਾਂ ਦੀ ਅਗਵਾਈ ਅਮਰੀਕਾ ਦੇ ਵਿਦੇਸ਼ ਮੰਤਰੀ ਮਾਰਕੋ ਰੂਬੀਓ ਕਈ ਹੋਰ ਨਾਮਜ਼ਦ ਵਿਅਕਤੀਆਂ ਦੇ ਨਾਲ ਮਿਲ ਕੇ ਕਰਨਗੇ। ਸਲਾਹਕਾਰਾਂ ਦੀ ਮੀਟਿੰਗ ਲਈ ਸਥਾਨ ਅਜੇ ਨਿਰਧਾਰਤ ਕੀਤਾ ਜਾਣਾ ਬਾਕੀ ਹੈ। ਇਸ ਤੋਂ ਬਾਅਦ ਰਾਸ਼ਟਰਪਤੀ ਪੁਤਿਨ ਅਤੇ ਅਮਰੀਕੀ ਰਾਸ਼ਟਰਪਤੀ ਆਪਸ ਦੇ ਵਿੱਚ ਮੁਲਾਕਾਤ ਕਰਨਗੇ। ਇਹ ਮੀਟਿੰਗ ਇੱਕ ਸਹਿਮਤੀ ਵਾਲੇ ਸਥਾਨ ਬੁਦਾਪੇਸਟ, ਹੰਗਰੀ ਵਿੱਚ ਹੋਵੇਗੀ ਤਾਂ ਜੋ ਰੂਸ ਅਤੇ ਯੂਕਰੇਨ ਦੇ ਵਿਚਕਾਰ ਜੰਗ ਨੂੰ ਖਤਮ ਕੀਤਾ ਜਾ ਸਕੇ। ਗੱਲਬਾਤ ਦੌਰਾਨ ਦੋਵਾਂ ਨੇਤਾਵਾਂ ਨੇ ਯੂਕਰੇਨ ਦੇ ਨਾਲ ਜੰਗ ਖਤਮ ਹੋਣ ਤੋਂ ਬਾਅਦ ਰੂਸ ਅਤੇ ਸੰਯੁਕਤ ਰਾਜ ਅਮਰੀਕਾ ਵਿਚਕਾਰ ਵਪਾਰ ਬਾਰੇ ਵਿਸਥਾਰ ਨਾਲ ਚਰਚਾ ਕੀਤੀ ਅਤੇ ਇਸ ਤੋਂ ਇਲਾਵਾ ਰਾਸ਼ਟਰਪਤੀ ਪੁਤਿਨ ਨੇ ਬੱਚਿਆਂ ਦੇ ਨਾਲ ਆਪਣੀ ਸ਼ਮੂਲੀਅਤ ਲਈ ਫਸਟ ਲੇਡੀ ਮੈਲਾਨੀਆ ਦਾ ਧੰਨਵਾਦ ਵੀ ਕੀਤਾ ਤੇ ਭਰੋਸਾ ਦਿੱਤਾ ਕਿ ਇਹ ਕਾਰਜ ਇਸੇ ਤਰ੍ਹਾਂ ਜਾਰੀ ਰਹੇਗਾ। ਰਾਸ਼ਟਰਪਤੀ ਨੇ ਪੁਤਿਨ ਨਾਲ ਆਪਣੀ ਗੱਲਬਾਤ ਬਾਰੇ ਵਿਚਾਰ ਵਟਾਂਦਰਾ ਕਰਨ ਦੇ ਲਈ ਓਵਲ ਆਫਿਸ ਦੇ ਵਿੱਚ ਰਾਸ਼ਟਰਪਤੀ ਜ਼ੈਲੈਂਸਕੀ ਨਾਲ ਮੁਲਾਕਾਤ ਕਰਨ ਦਾ ਐਲਾਨ ਕੀਤਾ, ਜਿੱਥੇ ਹੋਰ ਵੱਖ-ਵੱਖ ਮੁੱਦਿਆਂ ਤੇ ਵੀ ਚਰਚਾ ਹੋਵੇਗੀ। ਅਮਰੀਕੀ ਰਾਸ਼ਟਰਪਤੀ ਦਾ ਮੰਨਣਾ ਹੈ ਕਿ ਇਹ ਫੋਨ ਤੇ ਗੱਲਬਾਤ ਬਹੁਤ ਹੀ ਜ਼ਿਆਦਾ ਤਰੱਕੀ ਦੇ ਲਈ ਕੀਤੀ ਗਈ ਹੈ। ਅਮਰੀਕਾ ਦੇ ਵੱਲੋਂ ਹਮਾਸ ਨੂੰ ਸਖਤ ਚੇਤਾਵਨੀ ਦਿੱਤੀ ਗਈ ਹੈ। ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਜੇਕਰ ਹਮਾਸ ਨੇ ਬੰਧਕਾਂ ਨੂੰ ਰਿਹਾ ਨਾ ਕੀਤਾ ਤੇ ਗੋਲੀਬਾਰੀ ਬੰਦ ਨਾ ਕੀਤੀ ਤਾਂ ਅਮਰੀਕਾ ਦੇ ਵੱਲੋਂ ਹਮਾਸ ਦੇ ਉੱਪਰ ਜਵਾਬੀ ਕਾਰਵਾਈ ਕੀਤੀ ਜਾਵੇਗੀ, ਜੋ ਕਿ ਹਮਾਸ ਨੂੰ ਕਾਫੀ ਮਹਿੰਗੀ ਪਵੇਗੀ।
ਅਮਰੀਕੀ ਰਾਸ਼ਟਰਪਤੀ ਟਰੰਪ ਨੇ ਮੱਧ ਪੂਰਬ ਵਿੱਚ ਵੱਧ ਰਹੇ ਤਣਾਅ ਦੇ ਦਰਮਿਆਨ ਹਮਾਸ ਸੰਗਠਨ ਨੂੰ ਸਖਤ ਚੇਤਾਵਨੀ ਦਿੱਤੀ ਹੈ ਅਤੇ ਕਿਹਾ ਕਿ ਜੇਕਰ ਗਾਜ਼ਾ ਪੱਟੀ ਵਿੱਚ ਰੱਖੇ ਗਏ ਚੌਵੀ ਬੰਧਕਾਂ ਨੂੰ ਤੁਰੰਤ ਰਿਹਾ ਨਾ ਕੀਤਾ ਗਿਆ ਤਾਂ ਅਮਰੀਕਾ ਜਵਾਬੀ ਕਾਰਵਾਈ ਕਰਨ ਤੋਂ ਪਿੱਛੇ ਨਹੀਂ ਹਟੇਗਾ। ਟਰੰਪ ਨੇ ਬਿਆਨ ਵਾਈਟ ਹਾਊਸ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦਿੱਤਾ। ਉਹਨਾਂ ਕਿਹਾ ਕਿ ਅਮਰੀਕਾ ਨੇ ਹਮਾਸ ਨਾਲ ਸੰਪਰਕ ਕੀਤਾ ਹੈ ਅਤੇ ਬੰਧਕਾਂ ਦੀ ਰਿਹਾਈ ਦੇ ਲਈ ਆਖਰੀ ਚੇਤਾਵਨੀ ਭੇਜ ਦਿੱਤੀ ਹੈ। ਟਰੰਪ ਨੇ ਕਿਹਾ ਕਿ ਅਸੀਂ ਹਮਾਸ ਦੇ ਨਾਲ ਗੱਲਬਾਤ ਕੀਤੀ ਅਤੇ ਪੁੱਛਿਆ ਕਿ ਆਖਿਰਕਾਰ ਉਹ ਆਪਣੇ ਹਥਿਆਰ ਸੁੱਟ ਕੇ ਬੰਧਕਾਂ ਨੂੰ ਰਿਹਾ ਕਰਨ ਦੇ ਲਈ ਤਿਆਰ ਹਨ ਜਾਂ ਨਹੀਂ। ਜਵਾਬ ਮਿਲਿਆ ਕਿ ਇਹ ਆਤਮ ਸਮਰਪਣ ਵਰਗਾ ਹੋਵੇਗਾ। ਹੁਣ ਉਸ ਕੋਲ ਦੋ ਹੀ ਵਿਕਲਪ ਨੇ, ਆਤਮ ਸਮਰਪਣ ਕਰੋ ਜਾਂ ਫਿਰ ਅਮਰੀਕਾ ਦੀ ਜਵਾਬੀ ਕਾਰਵਾਈ ਦੇ ਲਈ ਤਿਆਰ ਰਹੋ। ਰਾਸ਼ਟਰਪਤੀ ਨੇ ਇਹ ਵੀ ਦੱਸਿਆ ਕਿ ਇਹ ਸੁਨੇਹਾ ਹਮਾਸ ਦੇ ਮਿਡਲ ਲੋਕਾਂ ਦੇ ਰਾਹੀਂ ਪਹੁੰਚਾਇਆ ਗਿਆ ਹੈ।
Uh, Marco Rubio is going to be meeting with his counterpart, as you know, Lavrov, and uh, they'll be meeting pretty soon. They're gonna set up a, a time and a place very shortly. Maybe it's already set up. They've already spoken. And I thought it was a very good phone call. I thought very productive. But I'll be meeting with President Putin, and, uh, we'll make a determination. Tomorrow I'm meeting with President Zelensky, and I'll be telling him about the call. I mean, we have a problem. They don't get along too well, those two, and it's, uh, sometimes tough to have meetings, so we may do something where we're separate, but separate but equal. We'll, uh, meet and talk parties, but, uh, this is a this is a terrible relationship the two of them have, and it's one of those things. I've seen things that nobody would believe, but this is one of them. So I'll be meeting, we're gonna be meeting in Hungary. Viktor Orban is, uh, gonna be hosting, and it's, uh, it's really, uh, something that's time. Uh, last week, over seven thousand people were killed. That's ridiculous. And, you know, it doesn't affect our country. We don't, we're not losing people. We're not losing Bobby. We're not losing Americans. But they're losing Russians, Ukrainians, mostly soldiers, for the most part soldiers. And, uh, we think we're gonna get it. We hope we're gonna get it stopped. I thought this would be, because of my relationship with President Putin, I thought this would be very quick. And, uh, it's turned out to be, who would think I did Middle East before I did this? We did a total of eight now, seven and now eight. And, uh, we're gonna make this number nine. It just seems to me that, uh, you know, look, it's only a field. That's all I've done in my whole life. I've made deals. I know about deals. I do it well. I don't think any president's ever ended a war, frankly. One war. I did eight of them, Maria, right? And, uh, but I don't know. Did Bush ever end? Do you think Biden ended a war? Biden started wars because he was stupid. But, uh, do you think Biden ended any wars? No. I don't think, I don't know of anybody that ended wars. I ended eight of them, and it's gonna be nine. I think we're gonna have this one done, uh, hopefully soon. But I'll be meeting him probably over the next two weeks. First, Marco is gonna be meeting.
And the vice president, as you know, is very much involved. The whole team is involved. Steve Witkoff will be involved. Yeah, please.
What did you tell them about the Tomahawks? Did you discuss the Tomahawk missiles?
About what?
Did you discuss those?
Well, we talked about it a little bit, didn't say much, but I, I do say to you, you know, we need Tomahawks for the United States of America, too. We have uh, a lot of them, but we need them. I mean, we, uh, we can't deplete for our country. So, you know, they're very vital. They're very powerful. They're, they're very accurate. They're very good, but we need them too. So uh, I don't know what we can do about that.
Do you think a, why do you think a second meeting with Putin, why do you think a second meeting with Putin now will yield different results?
What? Well, I think Alaska actually set a stage, and uh, that wasn't very long ago, but it set a stage. You have to understand, I came into this situation. I didn't start this war. This is a, a Biden deal. And I came into it, and it was a mess. It could have led to World War Three. In my opinion, this could have led to World War Three. That won't happen, but it could have. So I came in, this war was raging. When I left, this wasn't even a thought. For four years, there, nobody talked about it. I spoke to President Putin about Ukraine. It was the apple of his eye, but there was no, never gonna be doing anything like this. And this all went because of some really bad decisions that were made. And uh, look what you have. You have millions of people dead. You have uh, just a, a horrible, horrible situation. I'm doing it to save souls. That's all I'm doing it for. I'm not doing it for us. We're, we have an ocean between us. I'm doing it also to help Europe. They want to have it ended, but they're unable to do it. I'm able to do it. So I think we'll be uh, successful. We'll save a lot of lives. It should have been done. Should have never started. This would have never happened if the election weren't rigged. This would have never happened. But uh, it did happen, and I'll get it stopped. Okay. Well, I'm looking at what's happening, and that wasn't the deal that was made, and we'll see what happens. It's, it's calmed down. It's, it's a tough neighborhood. We know that. Uh, we have a commitment from them, and I assume they're gonna honor that commitment. I hope they do. And, uh, I know, I understand they brought back some additional bodies today. It's a rough deal when you think of it, right? Very rough. Uh, we have our hostages back completely. We were very lucky with that. Uh, but uh, it's a it's a tough it's a tough situation. Uh, they brought back bodies today, as you probably know. But uh, they also uh, said they're gonna behave. We're gonna find out if they behave. If they behave, good. If they don't behave, we'll take care of it.
Hamas ਦੇ ਲੜਾਕੂਆਂ ਨੇ ਹਾਲ ਹੀ ਦੇ ਵਿੱਚ ਇਜ਼ਰਾਈਲ ਨਾਲ ਝੜਪਾਂ ਦੇ ਦੌਰਾਨ ਵਿਦੇਸ਼ੀ ਅਤੇ ਇਜ਼ਰਾਈਲੀ ਨਾਗਰਿਕਾਂ ਨੂੰ ਬੰਧਕ ਬਣਾਇਆ ਸੀ। ਮੰਨਿਆ ਜਾ ਰਿਹਾ ਹੈ ਕਿ ਉਹਨਾਂ ਵਿੱਚ ਕੁਝ ਅਮਰੀਕੀ ਨਾਗਰਿਕ ਵੀ ਸ਼ਾਮਿਲ ਨੇ। ਇਜ਼ਰਾਈਲੀ ਸਰਕਾਰ ਨੇ ਵੀ ਇਹ ਕਿਹਾ ਕਿ ਉਹ ਅਮਰੀਕਾ ਦੇ ਨਾਲ ਮਿਲ ਕੇ ਬੰਦਕਾਂ ਦੀ ਰਿਹਾਈ ਦੇ ਲਈ ਗੁਪਤ ਰਣਨੀਤੀਆਂ ਤੇ ਕੰਮ ਕਰ ਰਹੇ ਨੇ। ਇਜ਼ਰਾਈਲੀ ਪ੍ਰਧਾਨ ਮੰਤਰੀ ਦਫ਼ਤਰ ਨੇ ਟਰੰਪ ਦੇ ਬਿਆਨ ਦੀ ਤਾਰੀਫ ਕਰਦਿਆਂ ਕਿਹਾ ਕਿ ਅਮਰੀਕਾ ਦਾ ਇਹ ਸਪਸ਼ਟ ਸੁਨੇਹਾ ਹਮਾਸ ਦੇ ਲਈ ਗੰਭੀਰ ਚੇਤਾਵਨੀ ਹੈ। ਟਰੰਪ ਪ੍ਰਸ਼ਾਸਨ ਨੇ ਸਪਸ਼ਟ ਕਰ ਦਿੱਤਾ ਹੈ ਕਿ ਜੇਕਰ ਹਮਾਸ ਨੇ ਬੰਦਕਾਂ ਨੂੰ ਰਿਹਾ ਨਾ ਕੀਤਾ ਤਾਂ ਫੌਜੀ ਕਾਰਵਾਈ ਜਾਂ ਫਿਰ ਟਾਰਗੇਟਿਡ ਸਟ੍ਰਾਈਕ ਕੀਤੇ ਜਾ ਸਕਦੇ ਨੇ। ਉਧਰ ਅਮਰੀਕੀ ਰੱਖਿਆ ਮੰਤਰਾਲੇ ਨੇ ਵੀ ਪੁਸ਼ਟੀ ਕੀਤੀ ਹੈ ਕਿ ਯੂ ਐਸ ਨੇਵੀ ਅਤੇ ਏਅਰ ਫੋਰਸ ਦੀਆਂ ਯੂਨਿਟਾਂ ਮੱਧ ਧਰਤੀ ਸਮੁੰਦਰ ਦੇ ਵਿੱਚ ਤਿਆਰ ਹਾਲਾਤਾਂ ਦੇ ਵਿੱਚ ਨੇ। ਉਧਰ ਦੂਜੇ ਪਾਸੇ ਗੱਲ ਕਰੀਏ ਤਾਂ ਇੱਕ ਉੱਚ ਅਮਰੀਕੀ ਅਧਿਕਾਰੀ ਨੇ ਕਿਹਾ ਕਿ ਅਸੀਂ ਕਿਸੇ ਵੀ ਸੰਭਾਵਿਤ ਸਥਿਤੀ ਦੇ ਲਈ ਤਿਆਰ ਹਾਂ। ਜੇਕਰ ਹਮਾਸ ਨੇ ਅੰਤਰਰਾਸ਼ਟਰੀ ਕਾਨੂੰਨਾਂ ਦੀ ਉਲੰਘਣਾ ਜਾਰੀ ਰੱਖੀ ਤਾਂ ਉਸ ਦਾ ਨਤੀਜਾ ਉਹ ਆਪ ਭੁਗਤੇਗਾ। ਯੂਨਾਈਟਿਡ ਨੇਸ਼ਨ ਨੇ ਅਮਰੀਕਾ ਅਤੇ ਹਮਾਸ ਦੋਵਾਂ ਨੂੰ ਸੰਜਮ ਵਰਤਣ ਅਤੇ ਸੰਵਾਦ ਦੇ ਨਾਲ ਰਸਤਾ ਕੱਢਣ ਦੀ ਇੱਕ ਅਪੀਲ ਵੀ ਕੀਤੀ ਹੈ। ਯੂਰਪੀ ਸੰਘ ਨੇ ਕਿਹਾ ਕਿ ਬੰਦਕਾਂ ਦੀ ਰਿਹਾਈ ਸਭ ਤੋਂ ਵੱਡੀ ਤਰਜੀਹ ਹੋਣੀ ਚਾਹੀਦੀ ਹੈ, ਜਦਕਿ ਕਤਰ ਅਤੇ ਮਿਸਰ ਨੇ ਵੀ ਕਈ ਪੇਸ਼ਕਸ਼ ਕੀਤੀਆਂ ਨੇ। ਦੂਜੇ ਪਾਸੇ ਹਮਾਸ ਨੇ ਦਾਅਵਾ ਕੀਤਾ ਹੈ ਕਿ ਉਹ ਕਬਜ਼ੇ ਹੇਠ ਖੇਤਰਾਂ ਵਿੱਚ ਨਿਆਂ ਦੀ ਲੜਾਈ ਲੜ ਰਹੇ ਨੇ ਅਤੇ ਅਮਰੀਕੀ ਧਮਕੀਆਂ ਨਾਲ ਨਹੀਂ ਡਰਦੇ। ਪਰ ਸੂਤਰਾਂ ਦੇ ਮੁਤਾਬਕ ਹਮਾਸ ਦੇ ਅੰਦਰੂਨੀ ਗਰੁੱਪਾਂ ਦੇ ਵਿੱਚ ਇਸ ਮਾਮਲੇ ਤੇ ਫਰਕ ਦੀ ਸਥਿਤੀ ਬਣੀ ਹੋਈ ਹੈ। ਵਿਸ਼ਲੇਸ਼ਕਾਂ ਦਾ ਮੰਨਣਾ ਹੈ ਕਿ ਜੇਕਰ ਹਮਾਸ ਬੰਦਕਾਂ ਨੂੰ ਰਿਹਾ ਨਹੀਂ ਕਰਦਾ ਤਾਂ ਅਮਰੀਕਾ ਇਜ਼ਰਾਈਲ ਦੇ ਨਾਲ ਮਿਲ ਕੇ ਸੀਮਤ ਸੈਨਿਕ ਕਾਰਵਾਈ ਕਰ ਸਕਦਾ ਹੈ। ਪਰ ਦੂਜੇ ਪਾਸੇ ਕਈ ਅੰਤਰਰਾਸ਼ਟਰੀ ਮੰਚਾਂ ਤੇ ਇਹ ਵੀ ਚਿੰਤਾ ਜ਼ਾਹਿਰ ਕੀਤੀ ਗਈ ਹੈ ਕਿ ਕੋਈ ਵੱਡੀ ਕਾਰਵਾਈ ਪੂਰੇ ਖੇਤਰ ਨੂੰ ਜੰਗ ਦੀ ਦਿਸ਼ਾ ਦੇ ਵੱਲ ਧੱਕ ਸਕਦੀ ਹੈ। ਅੱਜ ਦੇ ਅਮਰੀਕਨ ਨਿਊਜ਼ ਬੁਲੇਟਿਨ ਦੇ ਵਿੱਚ ਇੰਨਾ ਹੀ। ਕੱਲ ਮੁੜ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ। ਧੰਨਵਾਦ।